ਜੀ ਤੁੰਗ ਸਾਹਿਬ, ਜਿਹੜੀ ਕ੍ਰਿਸਚੀਅਨ ਕਮਿਊਨਿਟੀ ਹੈ, ਇਹਦੇ ਉੱਤੇ ਇੱਕ ਬੜੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਤੁਹਾਡੇ ਤੇ ਧਰਮ ਪਰਿਵਰਤਨ ਬੜਾ ਹੋ ਰਿਹਾ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਦੇਖੋ ਜੀ, ਮੈਂ ਸਭ ਤੋਂ ਪਹਿਲੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਰਿਆਂ ਦਾ ਸਵਾਗਤ ਕਰਦਾ ਔਰ ਤੁਸੀਂ ਬੜਾ ਵਧੀਆ ਸਵਾਲ ਕੀਤਾ ਔਰ ਇਹ ਇੱਕ ਆਮ ਜਿਹਾ ਮੁੱਦਾ ਵਾ ਕਿ ਬਾਰ-ਬਾਰ ਸਾਡੇ ਕ੍ਰਿਸਚੀਅਨ ਕਮਿਊਨਿਟੀ ਤੇ ਇਲਜ਼ਾਮ ਲੱਗਦੇ ਨੇ ਕਿ ਅਸੀਂ ਧਰਮ ਪਰਿਵਰਤਨ ਕਰ ਰਹੇ ਹਾਂ। ਸਾਡੇ ਤੇ ਇਹ ਵੀ ਇਲਜ਼ਾਮ ਲੱਗਦੇ ਆ ਰਹੇ ਨੇ ਕਿ ਇਹਨਾਂ ਨੂੰ ਜਿਹੜੀ ਫੰਡਿੰਗ ਆ, ਉਹ ਬਾਹਰੋਂ ਹੁੰਦੀ ਆ ਧਰਮ ਪਰਿਵਰਤਨ ਵਾਸਤੇ। ਇਹ ਬਿਲਕੁਲ ਬੇਬੁਨਿਆਦ ਅਤੇ ਇਹਨਾਂ ਨੂੰ ਮੈਂ ਸਿਰੇ ਤੋਂ ਖਾਰਿਜ ਕਰਦਾ ਵਾਂ, ਬੇਬੁਨਿਆਦ ਆਰੋਪ ਨੇ ਜਿਹੜੇ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿੱਦਾਂ ਜਿੱਦਾਂ ਸਾਡੇ ਦੇਸ਼ ਦੇ ਵਿੱਚ ਅਲੱਗ-ਅਲੱਗ ਜਾਤੀਆਂ ਰਹਿੰਦੀਆਂ ਨੇ ਔਰ ਅਸੀਂ ਸਾਰੇ ਉਹਨਾਂ ਜਾਤੀਆਂ ਦਾ ਸਨਮਾਨ ਕਰਦੇ ਹਾਂ ਔਰ ਅਸੀਂ ਇੱਕ ਦੂਸਰੇ ਨਾਲ ਮੇਲ ਭਾਵ ਰੱਖਦੇ ਹਾਂ ਔਰ ਸਾਰਿਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਆਪਣੇ ਸੰਵਿਧਾਨ ਦੇ ਮੁਤਾਬਕ ਅਸੀਂ ਜਿਹੜਾ ਵਾ ਹਰ ਇੱਕ ਦਾ ਨੂੰ ਆਪਣੇ ਆਪਣੇ ਧਰਮ ਦੇ ਵਿੱਚ ਰਹਿ ਕੇ ਉਹਦੀ ਪਾਲਣਾ ਕਰਨ ਬਾਰੇ ਪ੍ਰੇਰਿਤ ਕਰਦੇ ਹਾਂ। ਔਰ ਜਿਹੜਾ 2022 ਦੇ ਵਿੱਚ US international organisation ਵੱਲੋਂ ਜਿਹੜਾ ਇੱਕ ਇਲਜ਼ਾਮ ਲਗਾਇਆ ਗਿਆ ਸੀ ਕਿ ਇਹ ਹਿੰਦੁਸਤਾਨ ਦੇ ਅੰਦਰ ਈਸਾਈਆਂ ਦੇ ਉੱਤੇ ਅਤਿਆਚਾਰ ਹੋ ਰਹੇ ਨੇ, ਇਹਨਾਂ ਨੂੰ ਮੈਂ ਸਿਰੇ ਤੋਂ ਖਾਰਿਜ ਕਰਦਾ ਵਾਂ। ਇੱਦਾਂ ਦੀ ਕੋਈ ਗੱਲਬਾਤ ਜਿਹੜੀ ਆ ਉਸ ਦੇਸ਼ ਵਿੱਚ ਨਹੀਂ ਹੋ ਰਹੀ। ਔਰ ਬਾਈ ਚਾਂਸ ਕਦੀ ਵੀ ਕਿਤੇ ਕੋਈ ਅਤਿਆਚਾਰ ਦੇਸ਼ ਦੇ ਵਿੱਚ ਦੇਖੋ ਹੁੰਦੇ ਨੇ, ਉਹ ਇਕੱਲੇ ਸਾਡੇ ਈਸਾਈਆਂ ਤੇ ਨਹੀਂ, ਹੋਰਨਾਂ ਧਰਮਾਂ ਤੇ ਵੀ ਹੁੰਦੇ ਨੇ। ਔਰ ਜਦੋਂ ਵੀ ਉਹ ਅਤਿਆਚਾਰ ਹੁੰਦੇ ਆ, ਅਸੀਂ ਉਹਨਾਂ ਦੀ ਲੜਾਈ ਜਿਹੜੀ ਆ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਅਸੀਂ ਲੜਦੇ ਹਾਂ ਔਰ ਅਸੀਂ ਉਹਨਾਂ ਦੇ ਵਿੱਚ ਅਸੀਂ ਉਹਨਾਂ ਤੋਂ ਅਸੀਂ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਤੋਂ ਅਨਿਆਏ ਵੀ ਪਾਉਂਦੇ ਹਾਂ।
ਤੁੰਗ ਸਾਹਿਬ, ਤੁਸੀਂ ਇਹ ਗੱਲ ਕਹੀ ਹੈ ਕਿ ਇਹ ਧਰਮ ਪਰਿਵਰਤਨ ਨਹੀਂ ਹੋ ਰਿਹਾ, ਪਰ ਕੁਝ ਵੀਡੀਓ ਇਸ ਤਰ੍ਹਾਂ ਦੀਆਂ ਦੇਖੀਆਂ ਜਾ ਸਕਦੀਆਂ ਜਿਹ 'ਚ ਇਹ ਧਰਮ ਪਰਿਵਰਤਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਲੋਕਾਂ ਨੂੰ। ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਅੱਜ ਦੇਸ਼ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ ਕ੍ਰਿਸਚੀਅਨਿਟੀ ਇੱਕ ਬਦਲਾਵ ਦੇ ਵਿੱਚ ਆ ਰਹੀ ਹੈ ਔਰ ਕਾਫੀ ਬਦਲਾਵ ਹੋ ਰਿਹਾ। ਅਸੀਂ ਐਜੂਕੇਸ਼ਨ ਦੇ ਮਾਧਿਅਮ ਦੇ ਨਾਲ, ਐਜੂਕੇਸ਼ਨ ਦੀ ਜਿਹੜੀ ਹੈਗਾ ਵਾ ਵਰਗ ਜਿਹੜਾ, ਉਹਦੇ ਵਿੱਚ ਅਸੀਂ ਬਦਲਾਵ ਲੈ ਕੇ ਆ ਰਹੇ ਹਾਂ ਔਰ ਅਸੀਂ ਸੇਵਾ ਜਿਹੜੀ ਆ ਐਜੂਕੇਸ਼ਨ ਦੇ ਰਸਤੇ ਨਾਲ ਬਹੁਤ ਸਾਰੇ ਅਸੀਂ ਸਾਡੇ ਕਾਲਜ ਨੇ ਜਿਹੜੇ, ਜਿਸ ਤਰ੍ਹਾਂ ਕਿ ਸੈਂਟ ਜੋਸਫ ਕਾਲਜ ਹੈਗਾ ਵਾ, ਸੈਂਟ ਐਗਜ਼ੇਵੀਅਰ ਕਾਲਜ ਹੈਗੇ ਨੇ, ਮਦਰਾਸ ਦੇ ਅੰਦਰ ਹੈਗੇ ਨੇ ਔਰ ਇਹ ਇੱਦਾਂ ਦੇ ਹੋਰ ਵੀ ਬਹੁਤ ਸਾਰੇ ਕਾਲਜਸ ਨੇ ਜਿਨ੍ਹਾਂ ਦੇ ਮਾਧਿਅਮ ਦੇ ਨਾਲ ਅਸੀਂ ਦੇਸ਼ ਦੇ ਵਿੱਚ ਇੰਗਲਿਸ਼ ਨੂੰ ਜਿਹੜਾ ਵਾ ਅਸੀਂ ਬੜ੍ਹਾਵਾ ਦਿੱਤਾ ਵਾ, ਇੰਗਲਿਸ਼ ਨੂੰ ਆਪਾਂ ਲੈ ਕੇ ਆਏ ਹਾਂ ਦੇਸ਼ ਵਿੱਚ, ਉਹਨੂੰ ਅਸੀਂ ਪ੍ਰਚਲਿਤ ਕੀਤਾ ਵਾ। ਔਰ ਇਹਦੇ ਨਾਲ ਨਾਲ ਹੀ ਮਦਰ ਟਰੀਜ਼ਾ ਜਿਹੜੇ ਨੇ, ਜਿਨ੍ਹਾਂ ਨੇ ਇੱਕ ਬਿਨਾਂ ਨਿਰਪੱਖ ਕਿਸੇ ਸੋਚ ਤੋਂ ਉਹਨਾਂ ਨੇ ਜਿਹੜੀ ਲੋਕਾਂ ਦੇ ਅੰਦਰ ਸੇਵਾ ਕੀਤੀ ਆ, ਉਹ ਵੀ ਇੱਕ ਸਾਡਾ ਜਿਹੜਾ ਕ੍ਰਿਸਚੀਅਨਿਟੀ ਦਾ ਜਿਹੜਾ ਵਾ ਇੱਕ ਸੰਕੇਤ ਵਾ ਕਿ ਅਸੀਂ ਸੇਵਾ ਦੇ ਵਿੱਚ ਸਭ ਤੋਂ ਮੋਹਰੇ ਹਾਂ ਜੀ। ਔਰ ਦੇਸ਼ ਦੀ ਪ੍ਰਗਤੀ ਜਿਹੜੀ ਆ, ਉਹ ਅਸੀਂ ਐਜੂਕੇਸ਼ਨ ਦੇ ਵਿੱਚ ਅਸੀਂ ਜਿਹੜੀ ਆ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ।
ਤੁੰਗ ਸਾਹਿਬ, ਜਿਹੜੇ ਨਾਰਥ ਈਸਟ ਵਿੱਚ ਕ੍ਰਿਸਚੀਅਨਿਟੀ ਦੇ ਮੁੱਦੇ ਉੱਠ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਸਰ, ਜੋ ਨਾਰਥ ਈਸਟ ਦੀ ਗੱਲ ਆ, ਨਾਗਾਲੈਂਡ ਦੇ ਵਿੱਚ 80% ਜਿਹੜੇ ਆ ਉਹ ਕ੍ਰਿਸਚੀਅਨਸ ਰਹਿ ਰਹੇ ਨੇ ਔਰ ਨਾਰਥ ਈਸਟ ਵਿੱਚ ਬਹੁਤਾਤ ਦੇ ਨਾਲ ਜਿਹੜੇ ਆ ਉਹ ਜਿਹੜੇ ਆ ਕ੍ਰਿਸਚੀਅਨਸ ਨੇ ਔਰ ਉਹ ਉੱਥੋਂ ਦੇ ਮਾਨਤਾ ਪ੍ਰਾਪਤ ਨੇ ਸਾਰੇ ਔਰ ਬਹੁਤ ਸਾਰੀਆਂ ਸਹਾਇਤਾ ਜਿਹੜੀਆਂ ਨੇ ਗਵਰਨਮੈਂਟ ਆਫ ਇੰਡੀਆ ਵੱਲੋਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਔਰ ਰਹੀ ਗੱਲ ਮਨੀਪੁਰ ਦੀ, ਮਨੀਪੁਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਘਟੀ ਹੈ, ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ ਔਰ ਇਹਨੂੰ ਇਲਜ਼ਾਮ ਜਿਹੜਾ ਇਹ ਬਾਹਰੀ ਜਿਹੜੀ ਵਿਦੇਸ਼ੀ ਤਾਕਤਾਂ ਨੇ, ਨਾਲ ਲੱਗਦੇ ਜਿਹੜੇ ਦੇਸ਼ ਹੈਗੇ ਨੇ ਬਾਰਡਰ ਦੇ ਨਾਲ, ਉਹਨਾਂ ਵੱਲੋਂ ਇਹਨੂੰ ਅੰਜਾਮ ਜਿਹੜਾ ਦਿੱਤਾ ਜਾ ਗਿਆ ਵਾ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਉਹਨਾਂ ਨੇ ਇਹਨੂੰ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਨਾਲ ਇਹਨੂੰ ਰਿਲੀਜੀਅਸ ਰੂਪ ਦਿੱਤਾ ਔਰ ਦੇਸ਼ ਵਿੱਚ ਦੰਗੇ ਭੜਕਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਜਿਹੜਾ ਵੀ ਉੱਥੇ ਲੋਕਾਂ ਨਾਲ ਬੇਇਨਸਾਫੀ ਹੋਈ ਆ, ਉੱਥੇ ਲੋਕਾਂ ਦੇ ਨਾਲ ਮਾਰਕੁੱਟ ਹੋਈ ਆ, ਜਿਹਨੂੰ ਜਿਹਨੂੰ ਵੀ ਇਨਸਾਫ ਆ, ਇਨਸਾਫ ਲੈਣਾ ਸਾਡਾ ਅਧਿਕਾਰ ਆ ਔਰ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਇਨਸਾਫ ਦਿਵਾਵਾਂਗੇ ਵੀ ਔਰ ਇਨਸਾਫ ਵਾਸਤੇ ਉਹਨਾਂ ਵਾਸਤੇ ਲੜਾਂਗੇ ਵੀ। ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਵਿਦੇਸ਼ੀ ਤਾਕਤਾਂ ਦੇ ਖਿਲਾਫ ਲੜਦੇ ਰਵਾਂਗੇ ਔਰ ਵਿਦੇਸ਼ੀ ਤਾਕਤਾਂ ਨੂੰ ਉਹਨਾਂ ਦੇ ਮਨਸੂਬਿਆਂ ਦੇ ਵਿੱਚ ਆਪਣੇ ਦੇਸ਼ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ।